ਸਲੋਕ ਸੇਖ ਫਰੀਦ ਜੀ ਕੇ ਸਲੋਕ 10ਵਾਂ। ਦੇਖ ਫਰੀਦਾ ਜੇ ਥੀਆ ਸ਼ੱਕਰ ਹੋਈ ਵਿਸ, ਸਾਈਂ ਬਾਝੋਂ ਆਪਣੇ ਵੇਦਣ ਕਹੀਏ ਕਿਸ। ਇੱਥੇ ਬੁੱਧੀ ਮਨ ਨੂੰ ਸੰਬੋਧਨ ਕਰਦੀ ਹੈ ਭਾਈ, ਹੇ ਫਰੀਦ ਮਨਾ, ਜਿਹੜੇ ਰਿਸ਼ਤੇ ਆਪਾਂ ਨੂੰ ਮਿੱਠੇ ਲੱਗਦੇ ਸੀ, ਸ਼ੱਕਰ ਵਾਂਗੂ ਮਿੱਠੇ ਲੱਗਦੇ ਸੀ, ਵਿਸ ਤੋਂ ਭਾਵ ਇਹ ਜ਼ਹਿਰ ਕਿਵੇਂ ਬਣ ਗਏ ਹੁਣ? ਇਹ ਸੀ ਤਾਂ ਜ਼ਹਿਰ ਹੀ, ਪਰ ਆਪਾਂ ਨੂੰ ਮਿੱਠੇ ਲੱਗ ਗਏ ਸੀ। ਕਿਉਂ? ਆਪਾਂ ਕੁਦਰਤ ਨੂੰ ਭੁੱਲ ਗਏ ਨਾ। ਜਦੋਂ ਆਪਾਂ ਕੁਦਰਤ ਨੂੰ ਭੁੱਲਦੇ ਹਾਂ, ਫਿਰ ਸਾਰਾ ਕੁਛ ਹੀ ਜ਼ਹਿਰ ਬਣ ਜਾਂਦਾ ਹੈ। ਜੇ ਆਪਾਂ ਕੁਦਰਤ ਨੂੰ ਯਾਦ ਰੱਖੀਏ, ਭਾਣੇ ਨੂੰ ਯਾਦ ਰੱਖੀਏ, ਤਾਂ ਫਿਰ ਇਹ ਸਾਰਾ ਕੁਛ ਸ਼ੱਕਰ ਵਾਂਗੂ ਮਿੱਠਾ ਹੀ ਲੱਗਦਾ ਵਾ। ਆਓ ਸਾਰੇ ਮਿਲ ਕੇ ਆਪਾਂ ਪਹਿਲਾਂ ਹੀ ਵੇਦਨ ਅੱਗੇ ਸਾਈਂ ਦੇ ਕਰੀਏ, ਹੇ ਦਾਤਾ, ਸਭ ਕੁਛ ਤੇਰਾ ਹੀ ਹੈ, ਸਾਡੇ 'ਤੇ ਰਹਿਮ ਕਰੋ, ਆਪਦੇ ਨਾਮ ਦੀ ਦਾਤ ਬਖਸ਼ੋ, ਸਾਡਾ ਸੰਸਾਰ 'ਤੇ ਆਉਣਾ ਸਫਲ ਹੋਵੇ। ਇਸੇ ਕਰਕੇ ਆਪਾਂ ਨੂੰ ਇਹ ਮਨੁੱਖਾ ਜੀਵਨ ਮਿਲਿਆ ਵਾ। 84 ਲੱਖ ਜੂਨੀ ਦੀ ਲਾਸਟ ਪੌੜੀ ਹੈ, ਜੇ ਚੁੱਕ ਗਏ ਫਿਰ ਜੰਮਣ ਮਰਨ ਨੂੰ ਚਲੇ ਜਾਵਾਂਗੇ।